ਥਾਪਿਆ ਨਾ ਜਾਇ ਕੀਤਾ ਨਾ ਹੋਇ, ਆਪੇ ਆਪ ਨਿਰੰਜਨ ਸੋਇ।
ਹੁਣ ਅਸੀਂ ਦੇਵੀ ਦੇਵਤੇ ਜਿਹੜੇ ਇਸ਼ਟ ਨੇ ਆਪਣੇ, ਜਿਹਨੂੰ ਅਸੀਂ ਪਰਮਾਤਮਾ ਕਹਿੰਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਥਾਪੇ ਹੋਏ ਨੇ। ਮੂਰਤੀਆਂ ਪਹਿਲਾਂ ਘੜੀਆਂ ਜਾਂਦੀਆਂ ਨੇ, ਜਿੱਥੇ ਮੂਰਤੀਆਂ ਘੜੀਆਂ ਜਾਂਦੀਆਂ ਉੱਥੇ ਤਾਂ ਕੋਈ ਇਹਨੂੰ ਚੜਾਵਾ ਨਹੀਂ ਚੜਾਉਂਦਾ, ਕੁਛ ਨਹੀਂ ਕਰਦਾ। ਜਿਹੜੇ ਪੱਥਰ 'ਚੋਂ ਮੂਰਤੀ ਬਣਾਉਣੀ ਉਹਨੂੰ ਵੀ ਕੋਈ ਚੜਾਵਾ ਨਹੀਂ ਚੜਾਉਂਦਾ। ਪਹਿਲਾਂ ਮੂਰਤੀ ਬਣ ਜਾਂਦੀ ਹੈ, ਫਿਰ ਖਰੀਦ ਕੇ ਲੈ ਆਉਂਦੇ ਨੇ, ਚਾਹੇ ਧਾਤ ਦੀਆਂ ਮੂਰਤੀਆਂ ਬਣ ਜਾਂਦੀਆਂ ਨੇ, ਢਾਲ ਢੂਲ ਕੇ ਜਿਵੇਂ ਵੀ ਬਣਾਉਂਦੇ ਨੇ। ਜਦੋਂ ਆ ਕੇ ਫਿਰ ਉਹਦੀ ਸਥਾਪਨਾ ਕਰਦੇ ਨੇ ਵੀ ਹੁਣ ਇਹਨੂੰ ਮੱਥਾ ਟੇਕਿਆ ਜਾ ਸਕਦਾ, ਇਹ ਤਾਂ ਸਾਡਾ ਬਣਾਇਆ ਰੱਬ ਹੋ ਗਿਆ। ਉਹ ਅਸੀਂ ਆਪਣੇ ਮਤਲਬ ਦੇ ਆਪਣੀ ਮਰਜ਼ੀ ਦੇ ਰੱਬ ਬਣਾਏ ਨੇ। ਜਿਹੜੇ ਸਾਡੇ ਜੋ ਕੋਈ ਸਾਡਾ ਬਣਾਇਆ ਸਰਪੰਚ ਸਾਡੇ ਕਾਬੂ ਰਹੂਗਾ, ਹੋਰ ਕਿਹਦੇ ਰਹੂਗਾ? ਤੇ ਸਰਪੰਚ ਅਸੀਂ ਬਣਾਇਆ ਹੈ, ਸਾਡੇ ਖਿਲਾਫ ਕਿਵੇਂ ਜਾਊਗਾ? ਜਦ ਸਰਪੰਚ ਤਾਂ ਸਾਡੇ ਵਰਗਾ ਹੀ ਹੈ, ਚੇਤਨ ਹੈ, ਉਹ ਤਾਂ ਜੜ ਹੈ, ਮੂਰਤੀ ਤਾਂ ਬਿਲਕੁਲ ਹੀ ਜੜ ਹੈ। ਮੂਰਤੀਆਂ ਚੋਰੀ ਹੋ ਜਾਂਦੀਆਂ ਨੇ, ਰਾਖੀ ਅਸੀਂ ਰੱਖਦੇ ਹਾਂ। ਜਿਹੜੀ ਆਪਣੀ ਰਾਖੀ ਨਹੀਂ ਰੱਖ ਸਕਦੀ ਚੀਜ਼, ਤੁਹਾਡੀ ਰਾਖੀ ਕੀ ਕਰੂ?